ਮੇਰਾ ਨਾਮ ਹਰਸ਼ਦੀਪ ਕੌਰ ਹੈ ਜੀ।
ਸਹੀ ਹੈ। ਤੁਹਾਡਾ ਕਿਹੜੀ ਗੇਮ ਦੇ ਵਿੱਚੋਂ ਮੈਡਲ ਲੈ ਕੇ ਆਏ ਹੋ ਤੇ ਕਿਹੜਾ ਮੈਡਲ ਲੈ ਕੇ ਆਏ ਹੋ?
ਮਾਰਸ਼ਲ ਆਰਟਸ ਦੀ ਇੱਕ ਗੇਮ ਹੈ ਕੁੰਫੂ ਵੁਸ਼ੂ। ਇਹਦੇ ਵਿੱਚੋਂ ਸਾਡਾ ਇੰਡੋ ਭੂਟਾਨ ਲੈਵਲ ਦਾ ਜੋ ਚੈਂਪੀਅਨਸ਼ਿਪ ਸੀ, ਉਹਦਾ ਮੁਕਾਬਲਾ ਹੋਇਆ ਸੀ ਅਤੇ ਉਹਦੇ ਵਿੱਚੋਂ ਸਾਨੇ ਤਿੰਨ ਤੋਂ ਚਾਰ ਫਾਈਟਾਂ ਜਿੱਤ ਕੇ, ਭੂਟਾਨ ਨਾਲ ਫਾਈਟਾਂ ਕਰਕੇ ਆਪਣਾ ਗੋਲਡ ਮੈਡਲ ਹਾਸਲ ਕੀਤਾ।
ਹੂੰ। ਸਹੀ ਹੈ। ਤਾਂ ਕਿੱਦਾਂ ਦਾ ਮੁਕਾਬਲਾ ਸੀ ਉੱਥੇ, ਕਿਉਂਕਿ ਉਰੇ ਲੋਕਲ ਲੈਵਲ ਤੇ ਖੇਡੇ ਪੰਜਾਬ ਪੱਧਰੀ ਤੇ ਫਿਰ ਜਦੋਂ ਦੇਸ਼ ਲੈਵਲ ਤੇ ਖੇਡੇ, ਕਿੰਨਾ ਕੁ ਅੰਤਰ ਨਜ਼ਰ ਆਇਆ?
ਪੰਜਾਬ ਸਟੇਟ ਦਾ ਅਤੇ ਨੈਸ਼ਨਲ ਹੋ ਗਈ, ਇੰਟਰਨੈਸ਼ਨਲ ਹੋ ਗਈ, ਇਹਨਾਂ ਦੇ ਵਿੱਚ ਕਾਫੀ ਅੰਤਰ ਹੁੰਦਾ ਅਤੇ ਪਾਰਟੀਸਪੇਟ ਵੀ ਉੱਥੇ ਇੱਥੇ ਪੰਜਾਬ ਸਟੇਟ ਨਾਲੋਂ ਜ਼ਿਆਦਾ ਸੀ ਅਤੇ ਉੱਥੇ ਕਾਫੀ ਟਫ ਸੀਗਾ, ਹਾਰਡ ਸੀ। ਬਹੁਤ ਮਿਹਨਤ ਕੀ ਕਰਕੇ ਅਸੀਂ ਉੱਥੇ ਤੱਕ ਪਹੁੰਚੇ। ਸਾਡੇ ਕੋਚ ਸਾਹਿਬ ਨੇ ਸਾਨੂੰ ਮਿਹਨਤ ਕਰਵਾਈ, ਤਿੰਨ ਤਿੰਨ ਚਾਰ ਚਾਰ ਘੰਟੇ ਦਿਨ ਦੇ ਵਿੱਚ, ਛੇ ਛੇ ਘੰਟੇ ਵੀ ਸਾਨੂੰ ਪ੍ਰੈਕਟਿਸ ਕਰਵਾਈ, ਜਿਹਦੇ ਕਰਕੇ ਅਸੀਂ ਆਪਣਾ ਮੈਡਲ ਹਾਸਲ ਕਰ ਸਕੇ ਅਤੇ ਇਸ ਮੁਕਾਮ 'ਤੇ ਪਹੁੰਚ ਸਕੇ।
ਹੂੰ। ਤਾਂ ਅਸੀਂ ਗੱਲ ਕਰੀਏ ਚੀਨ ਦੀ, ਇਹ ਗੇਮ ਵੀ ਮੁੱਖ ਮੰਨੀ ਜਾਂਦੀ ਹੈ, ਤਾਂ ਲੱਗਦਾ ਨਹੀਂ ਬਹੁਤ ਕੁਝ ਉੱਥੇ ਜਾ ਕੇ ਸਿੱਖਣ ਨੂੰ ਵੀ ਮਿਲਦਾ ਉਹਨਾਂ ਖਿਡਾਰੀਆਂ ਤੋਂ?
ਹਾਂਜੀ, ਜਿਹੜੀ ਇਹ ਗੇਮ ਹੈ ਬਾਹਰਲੀ ਕੰਟਰੀਜ਼ ਦੀ, ਉਹ ਆਪਣੇ ਇੰਡੀਆ ਦੇ ਵਿੱਚ ਬਾਅਦ ਵਿੱਚ ਆਈ ਅਤੇ ਜਦੋਂ ਇੰਡੀਆ ਤੋਂ ਬਾਹਰ ਜਾ ਕੇ ਖੇਡੇ ਤਾਂ ਸਾਨੂੰ ਬਹੁਤ ਚੀਜ਼ਾਂ, ਬਹੁਤ ਨੌਲੇਜ ਵੀ ਮਿਲੀ ਅਤੇ ਬਹੁਤ ਚੀਜ਼ਾਂ ਸਿੱਖਣ ਨੂੰ ਵੀ ਮਿਲੀਆਂ, ਬਹੁਤ ਮਤਲਬ।
ਹੂੰ।
ਮੇਰਾ ਨਾਮ ਕਮਲਪ੍ਰੀਤ ਕੌਰ ਹੈ ਜੀ।
ਠੀਕ ਹੈ। ਤੇ ਅੱਜ ਜਿੱਤ ਦੀ ਖੁਸ਼ੀ ਦੇ ਵਿੱਚ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਢੋਲ ਢਮਾਕੇ ਨਾਲ ਆਏ ਹੋ, ਕਿੱਦਾਂ ਲੱਗਿਆ?
ਬਹੁਤ ਖੁਸ਼ੀ ਹੋਈ, ਮਤਲਬ ਬਹੁਤ ਵਧੀਆ ਲੱਗਿਆ ਵੀ ਸਾਰੇ ਪੇਰੈਂਟਸ ਨੇ ਸਾਨੂੰ ਰਲ ਕੇ ਸਾਡਾ ਸਵਾਗਤ ਕੀਤਾ, ਜੋ ਕਿ ਸਾਨੂੰ ਅੰਦਰੋਂ ਹੀ ਬਹੁਤ ਖੁਸ਼ੀ ਹੋਈ ਵੀ ਸਾਡਾ ਹੈ ਨਾ ਵੀ ਇੰਨਾ ਵਧੀਆ ਸਵਾਗਤ ਕੀਤਾ, ਜੋ ਅਸੀਂ ਸੋਚਿਆ ਵੀ ਨਹੀਂ ਸੀਗਾ। ਸੋ ਖੁਸ਼ੀ ਹੈ ਬਹੁਤ।
ਮੁਕਾਬਲਾ ਕਿੱਦਾਂ ਦਾ ਰਿਹਾ?
ਮੁਕਾਬਲਾ ਬਹੁਤ ਟਫ ਸੀ, ਜੋ ਕਿ ਸਾਡੀਆਂ ਤਿੰਨ ਤਿੰਨ ਚਾਰ ਚਾਰ ਫਾਈਟਾਂ ਹੋਈਆਂ, ਜੋ ਕਿ ਬਹੁਤ ਬੜੀਆਂ ਟਫ ਸੀਗੀਆਂ। ਜੋ ਸਾਡੇ ਕੋਚ ਸਾਹਿਬ ਨੇ ਜਿਹੜੇ ਸਾਨੂੰ ਰੂਲਸ ਰੈਗੂਲੇਸ਼ਨ ਸਿਖਾਏ ਸੀ, ਉਹ ਰੂਲਸ ਰੈਗੂਲੇਸ਼ਨ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਦੀ ਜਿਹੜੀ ਫਾਈਟਸ ਖੇਡੀਆਂ, ਜਿ ਜਿਨ੍ਹਾਂ ਵਿੱਚ ਅਸੀਂ ਆਪਦੇ ਗੋ ਗੋਲਡ ਮੈਡਲ ਹਾਸਲ ਕੀਤੇ ਨੇ। ਜਿਹੜੇ ਜੋ ਭਵਾਨੀਗੜ੍ਹ ਦੇ ਬੱਚੇ ਸੀਗੇ, ਉਹ ਸ ਸੱਤ ਸੀ, ਫਾਈਵ ਗਰਲਸ ਟੂ ਬੋਆਇਜ਼। ਉਸ ਵਿੱਚ ਛੇ ਗੋਲਡ ਮੈਡਲ, ਵਨ ਸਿਲਵਰ ਮੈਡਲ ਆਇਆ।
ਸਹੀ ਹੈ।
ਹਾਂਜੀ।
ਪੰਜਾਬ ਪੱਧਰੀ ਖੇਡਾਂ ਤੇ ਉਸ ਪੱਧਰੀ ਖੇਡਾਂ ਦੇ ਵਿੱਚ ਕਿੰਨਾ ਕੁ ਅੰਤਰ ਨਜ਼ਰ ਆਇਆ?
ਅੰਤਰ ਕਾਫੀ ਨਜ਼ਰ ਆਇਆ, ਕਿਉਂਕਿ ਪੰਜਾਬ ਖੇਡਾਂ ਵਿੱਚ ਥੋੜ੍ਹੀ ਜਿਹੀ ਕੁਛ ਕੁਛ ਕੁ ਚੀਜ਼ਾਂ ਰਹਿ ਜਾਂਦੀਆਂ ਨੇ, ਜਿੱਥੇ ਉਹ ਉਹ ਚੀਜ਼ਾਂ ਕੰਪਲੀਟ ਹੁੰਦੀਆਂ ਨੇ, ਕੁਛ ਨਵੇਂ ਨਵੇਂ ਐਕਸਪੀਰੀਅੰਸ ਦਾ ਪਤਾ ਲੱਗਦਾ, ਨਵੀਆਂ ਦੁਨੀਆਂਦਾਰੀ ਦਾ ਪਤਾ ਲੱਗਦਾ, ਐਕਸਪੀਰੀਅੰਸ ਪ੍ਰਾਪਤ ਹੁੰਦੇ ਨੇ।
ਅਗਲਾ ਡ੍ਰੀਮ ਕੀ ਹੈ ਫਿਰ?
ਅਗਲਾ ਡਰੀਮ, ਇਸ ਵਾਰ ਅਸੀਂ ਏਸ਼ੀਆ ਲਈ ਸਿਲੈਕਟ ਹੋਏ ਹਾਂ। ਸਾਡਾ ਡਰੀਮ ਇਹ ਹੈ ਕਿ ਅਸੀਂ ਓਲੰਪਿਕ ਦਾ ਤੱਕ ਜਾਈਏ, ਉੱਥੋਂ ਵੀ ਗੋਲਡ ਮੈਡਲ ਹਾਸਲ ਕਰੀਏ, ਪਰਿਵਾਰ ਦਾ ਨਾਮ ਰੋਸ਼ਨ ਕਰੀਏ, ਸੁਸਾਇਟੀ ਦਾ, ਆਪਣੇ ਕੋਚ ਸਾਹਿਬ ਦਾ, ਇਹਨਾਂ ਨੂੰ ਉੱਪਰ ਤੱਕ ਲੈ ਕੇ ਜਾਈਏ।
ਤਾਂ ਜਿਸ ਇਲਾਕੇ ਦੇ ਵਿੱਚੋਂ ਕਦੇ ਸੁੰਨੇ ਲੰਘਦੇ ਸੀ, ਅੱਜ ਢੋਲ ਢਮਾਕੇ ਨਾਲ ਲੰਘੇ, ਖੁਸ਼ੀ ਹੋਈ ਹੈ ਪੂਰੀ?
ਬਹੁਤ ਖੁਸ਼ੀ ਹੋਈ ਹੈ ਜੀ। ਜੋ ਪਹਿਲਾਂ ਦੇਖਦੇ ਸੀ ਵੀ ਚਲੋ ਅੱਜ ਉਹਨਾਂ ਦੀ ਨਿ ਨਿਗ੍ਹਾ 'ਚ ਚੜ੍ਹਿਆ ਵੀ ਹਾਂ ਬੱਚ ਬੱਚੇ ਵਧੀਆ ਸਹੀ ਰਾਹ ਵੱਲ ਜਾ ਰਹੇ ਨੇ। ਸੋ ਖੁਸ਼ੀ ਹੈ ਵੀ ਅਸੀਂ ਵਧੀਆ ਵੱਲ ਰਾਹ ਚੱਲ, ਆਸ ਹੈ ਵੀ ਅਸੀਂ ਚੱਲਦੇ ਰਹਾਂਗੇ।
ਹਾਂਜੀ, ਤੁਹਾਡਾ ਨਾਮ?
ਗੁਰਤੇਜ ਸਿੰਘ ਜੀ।
ਅ, ਗੁਰਤੇਜ ਜੀ, ਬੱਚੇ ਮੁਕਾਬਲਾ ਖੇਡ ਕੇ ਆਏ ਨੇ, ਕਿਹੜੀ ਗੇਮ ਸੀ ਤੇ ਕੀ ਮੈਡਲ ਜਿੱਤ ਕੇ ਆਏ?
ਮਾਰਸ਼ਲ ਆਰਟ ਦੇ ਵਿੱਚ ਗੇਮਸ ਚੱਲਦੀਆਂ ਨੇ ਜੀ, ਕਰਾਟੇ, ਕਿੱਕ ਬਾਕਸਿੰਗ, ਜੂਡੋ, ਜੋ ਕਾਫੀ ਗੇਮਸ ਮਾਰਸ਼ਲ ਆਰਟ ਦੇ ਵਿੱਚ ਚੱਲਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਸਾਡੀ ਗੇਮ ਵੀ ਆ ਕੁੰਗ ਫੂ ਵੁਸ਼ੂ, ਜੋ ਪਿਛਲੇ ਹੀ ਨੈਸ਼ਨਲ ਹੋ ਕੇ ਹਟੀ ਅਸਾਮ ਦੇ ਵਿੱਚ, ਨੈਸ਼- ਨੈਸ਼ਨਲ ਅਸਾਮ ਦੇ ਵਿੱਚ ਹੋਈ ਤੀ, ਉੱਥੇ ਬੱਚਿਆਂ ਨੇ ਵਧੀਆ ਪ੍ਰਾਪਤੀ ਕੀਤੀ ਸੀ, ਗੋਲਡ ਮੈਡਲ ਲੈ ਕੇ ਆਏ ਸੀ। ਅਤੇ ਹੁਣ ਜੋ ਹੋਈ ਸੀ ਇਹ ਇੰਡੋ ਭੂਟਾਨ ਹੋਈ ਸੀ, ਇੰਡੀਆ ਅਤੇ ਭੂਟਾਨ ਦੋਨੋਂ ਕੰਟਰੀਆਂ ਦੇ ਵਿੱਚ ਇਸ ਦਾ ਟੂਰਨਾਮੈਂਟ ਹੋਇਆ ਸੀ ਅਤੇ ਸੈਕਿੰਡ ਟਾਈਮ ਹੋਇਆ। ਇਸ ਇਸ ਤੋਂ ਪਹਿਲਾਂ ਵੀ ਇੰਡੀਆ ਤੋਂ ਇੰਡੋ ਭੂਟਾਨ ਦਾ ਇੱਕ ਟੂਰਨਾਮੈਂਟ ਹੋ ਚੁੱਕਿਆ ਅਤੇ ਸੈਕਿੰਡ ਟਾਈਮ ਹੋਏਗਾ ਅਤੇ ਇੰਟਰਨੈਸ਼ਨਲ ਵੀ ਇਸ ਦੀ ਹੁੰਦੀ ਆ। ਅਤੇ ਜੋ ਇਸ ਇਹ ਟੂਰਨਾਮੈਂਟ ਸੀ ਉਹ ਇੰਡੋ ਭੂਟਾਨ ਦਾ ਸੀਗਾ, ਦੋਨਾਂ ਕੰਟਰੀ ਦੇ ਵਿੱਚ ਟੂਰਨਾਮੈਂਟ ਹੋਇਆ ਸੀ ਅਤੇ ਸਾਡੇ ਬੱਚਿਆਂ ਨੇ ਬੜੇ ਵਧੀਆ ਤਰੀਕੇ ਨਾਲ ਉੱਥੇ ਫਾਈਟਾਂ ਆਪਣੀਆਂ ਕਰਕੇ ਦੋ ਜ਼ੋਰ ਦਿਖਾ ਕੇ ਇੱਕ ਵਧੀਆ ਪ੍ਰਾਪਤ ਮੈਡਲ ਹਾਸਲ ਕੀਤੇ ਨੇ।
ਤਾਂ ਪਹਿਲਾਂ ਵੀ ਹੁਣ ਤੱਕ ਮੈਡਲ ਜਿਹੜੇ ਹਾਸਲ ਕਰ ਚੁੱਕੇ ਨੇ ਬੱਚੇ?
ਮੈਡਲ ਹਾਸਲ ਕੀਤੇ ਨੇ ਜੀ। ਜੋ ਬੱਚੇ ਜੋ ਹੁਣ ਇਹ ਬੱਚੇ ਨੇਗੇ, ਗਰਲਜ਼ ਨੇਗੇ, ਸਕੂਲ ਤੋਂ plus plus two pass out ਕਰ ਚੁੱਕੇ ਨੇ। ਜਦੋਂ ਸਕੂਲ ਦੇ ਵਿੱਚ ਪਲੱਸ ਵਨ ਦੇ ਵਿੱਚ, ਪਲੱਸ ਟੂ ਦੇ ਵਿੱਚ ਤੀਆਂ, ਉਦੋਂ ਜੋ ਸਕੂਲੀ ਖੇਡਾਂ ਹੁੰਦੀਆਂ, ਸਕੂਲ ਗੇਮਸ ਹੁੰਦੀਆਂ ਨੇ, ਇਹ ਉਹਨਾਂ ਵਿੱਚ ਪਾਰਟੀਸਪੇਟ ਕਰਦੇ ਸੀ ਅਤੇ ਉਹਨਾਂ ਦੇ ਵਿੱਚ ਵੀ ਇਹ ਵਧੀਆ ਮੱਲਾਂ ਮਾਰਦੇ ਰਹੇ ਨੇ ਅਤੇ ਪ੍ਰਾਪਤੀ ਕਰਦੇ ਰਹੇ ਨੇ।
ਸਹੀ ਹੈ। ਤਾਂ ਅਸੀਂ ਅੱਜ ਵੀ ਤਸਵੀਰ ਦੇਖੀ ਹੈ ਜਿਹੜਾ ਢੋਲ ਢਮੱਕੇ ਦੇ ਨਾਲ ਐਂਟਰੀ ਕੀਤੀ, ਤਾਂ ਮੀਂਹ ਤਾਂ ਪੈ ਰਿਹਾ ਸੀ ਪਰ ਫਿਰ ਵੀ ਜਿਹੜੀ ਖੁਸ਼ੀ ਝਲਕਦੀ ਨਜ਼ਰ ਆ ਰਹੀ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਅਤੇ ਖੁਸ਼ੀ ਹੈ ਸੀ, ਇੰਨੀ ਜ਼ਿਆਦਾ ਖੁਸ਼ੀ ਸੀਗੀ ਸਾਨੂੰ ਵੀ ਅਤੇ ਪੇਰੈਂਟਸ ਵੱਲੋਂ ਬਹੁਤ ਸਾਥ ਮਿਲਿਆ, ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀਗੀ। ਉਹਨਾਂ ਨੇ ਮੌਸਮ ਨੂੰ ਵੀ ਕੁਝ ਨਹੀਂ ਦੇਖਿਆ ਕਿ ਖੁਸ਼ੀ ਇੰਨਾ ਜ਼ਿਆਦਾ ਜ਼ਿਆਦਾ ਸੀਗੀ ਕਿ ਜੋ ਅੱਜ ਦੇ ਟਾਈਮ ਦੇ ਵਿੱਚ ਮੁੰਡੇ ਨਹੀਂ ਕਰ ਪਾ ਰਹੇ, ਉਹ ਨਸ਼ੇ ਦੇ ਵਿੱਚ ਪੈ ਰਹੇ ਨੇ ਅਤੇ ਸਾਡੀਆਂ ਕੁੜੀਆਂ ਉਸ ਤੋਂ ਜ਼ਿਆਦਾ ਕਿਤੇ ਕਰ ਪਾ ਰਹੀਆਂ ਨੇ।
ਕੋਚ ਦਾ ਬੜਾ ਜ਼ਿਕਰ ਹੋ ਰਿਹਾ ਵੀ ਕੋਚ ਸਾਹਿਬ ਬੜਾ ਧਿਆਨ ਨਾਲ ਖਿਡਾਉਂਦੇ ਨੇ, ਜਿਸ ਨਾਲ ਸਾਡੇ ਬੱਚੇ ਇਸ ਮੁਕਾਬਲੇ ਤੱਕ ਪਹੁੰਚ ਗਏ।
ਹਾਂਜੀ ਹਾਂਜੀ,
ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ। ਹਰ ਇੱਕ ਚੀਜ਼ ਦੇ ਵਿੱਚ ਧਿਆਨ ਰੱਖਿਆ ਜਾਂਦਾ ਹੈਗਾ ਬੱਚਿਆਂ ਨੂੰ। ਬਿਲਕੁਲ ਇਕੱਲਾ ਬੱਚਿਆਂ ਨਾਲ ਇਕੱਲਾ ਟੀਚਰ ਵੀ ਨਹੀਂ ਬਣਿਆ ਜਾਂਦਾ, ਬੱਚਿਆਂ ਨਾਲ ਫਰੈਂਡਲੀ ਵੀ ਰਹਿੰਦੇ ਹਾਂ ਅਤੇ ਮਾਂ ਬਾਪ ਵਾਂਗੂ ਵਾਂਗੂ ਉਹਨਾਂ ਦੀ ਕੇਅਰ ਕਰਨੀ ਪੈਂਦੀ ਆ। ਸਮੇਂ ਦੇ ਹਿਸਾਬ ਨਾਲ ਉਹਨਾਂ ਨਾਲ ਹਰ ਇੱਕ ਰਿਸ਼ਤੇ ਦੇ ਹਿਸਾਬ ਨਾਲ ਉਹਨਾਂ ਨੂੰ ਚੱਲਣਾ ਪੈਂਦਾ ਅਤੇ ਬੱਚਿਆਂ ਨੂੰ ਇੱਕ ਨੇੜੇ ਲਾ ਕੇ ਆਪਣੀ ਉਹ ਜੋ ਪ੍ਰੈਕਟਿਸ ਉਹਨਾਂ ਨੂੰ ਕਰਵਾਈ ਜਾਂਦੀ ਆ ਅਤੇ ਵਧੀਆ ਤਰੀਕੇ ਨਾਲ ਅੱਗੇ ਵੀ।
ਗੁਰੂ ਦੀ ਸਿੱਖਿਆ ਉੱਪਰਲੇ ਪੱਧਰ ਤੱਕ ਲੈ ਜਾਂਦੀ ਹੈ, ਤਾਂ ਓਲੰਪਿਕ ਦੀ ਤਿਆਰੀ ਸ਼ੁਰੂ ਹੋ ਗਈ।
ਬਿਲਕੁਲ ਜੀ, ਬਿਲਕੁਲ। ਨੈਕਸਟ ਟਾਈਮ ਇੱਦਾਂ ਹੀ ਆ, ਏਸ਼ੀਅਨ ਹੋ ਗਈ, ਕਾਮਨਵੈਲਥ ਹੋ ਗਈਆਂ ਅਤੇ ਓਲੰਪਿਕ ਤੱਕ ਵੀ ਜੇ ਬੱਚੇ ਇੱਦਾਂ ਹੀ ਸਾਥ ਨਾਲ ਚੱਲਦੇ ਰਹੇ, ਪੇਰੈਂਟਸ ਦਾ ਸਾਥ ਮਿਲਦਾ ਰਿਹਾ ਅਤੇ ਬਿਲਕੁਲ ਹੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜਲਦੀ ਮੱਲਾਂ ਮਾਰਾਂਗੇ ਜੀ।
ਨਾਮ ਸੰਦੀਪ ਸਿੰਘ ਜੀ।
ਸਹੀ ਹੈ। ਤਾਂ ਅੱਜ ਬੱਚੇ ਇੰਟਰਨੈਸ਼ਨਲ ਪੱਧਰ ਤੇ ਖੇਡ ਕੇ ਆਏ, ਕਿੰਨੀ ਕੁ ਖੁਸ਼ੀ ਮਿਲ ਰਹੀ ਹੈ?
ਹਾਂਜੀ, ਖੁਸ਼ੀ ਬਹੁਤ ਹੈ ਜੀ। ਪਹਿਲੇ ਤਾਂ ਉਹ ਜਦੋਂ ਕੋਚ ਸਾਹਿਬ ਕਰਾਉਣ ਲੱਗੇ ਨਾ, ਉਦੋਂ ਥੋੜ੍ਹਾ ਡਰ ਲੱਗਦਾ ਸੀਗਾ, ਬਾਅਦ 'ਚ ਬੱਚੇ ਇਸ ਲਾਈਨ 'ਚ ਪੈ ਗਏ ਨਾ, ਵਧੀਆ ਲੱਗਿਆ।
ਹੂੰ
ਕੁਛ ਅਸੀਂ ਭੱਠੇ ਦਾ ਕੰਮ ਕਰਦੇ ਸੀ, ਮਜ਼ਦੂਰੀ ਦਾ, ਮੇਰੇ ਫਾਦਰ ਸਾਹਿਬ ਵੀ ਕੰਮ ਕਰਦੇ ਨੇ, ਉਹਨਾਂ ਦੀ ਬਹੁਤ ਸਪੋਰਟ ਰਹੀ।
ਹੂੰ
ਕਿਉਂ ਅਸੀਂ ਬਾਹਰ ਚੱਲ ਜਾਂਦੇ ਹਾਂ, ਘਰ ਕੰਮ 'ਤੇ ਜਾਂ ਛੱਡ ਕੇ ਆਉਣਾ, ਫਿਰ ਲੈ ਕੇ ਆਉਣਾ, ਅਤੇ ਬਹੁਤ ਖੁਸ਼ੀ ਦੀ ਗੱਲ ਅੱਜ। ਅਤੇ ਅੱਗੇ ਜਾਣਗੇ, ਸਾਨੂੰ ਪਤਾ ਵੀ ਪੱਕਾ ਮੈਂ ਜਿੱਤ ਕੇ ਆਉਣਗੇ ਅੱਗੇ ਵੀ।
ਤਾਂ ਅੱਜ ਸ਼ਹਿਰ ਦੇ ਵਿੱਚ ਵੀ ਢੋਲ ਢਮੱਕਿਆਂ ਨਾਲ ਅ, ਦਾਖਲ ਕਰਵਾਇਆ ਸੀ, ਤਾਂ
ਹਾਂਜੀ ਹਾਂਜੀ, ਬਹੁਤ ਖੁਸ਼ੀ, ਬਹੁਤ ਜ਼ਿਆਦਾ। ਧੰਨਵਾਦ ਗੁਰਤੇਜ ਸਿੰਘ ਦਾ, ਇਹਨਾਂ ਨੇ ਬੱਚੇ ਲੈ ਕੇ ਗਏ।
ਤਾਂ ਲੋਕਾਂ ਦੀਆਂ ਵਧਾਈਆਂ ਵੀ ਮਿਲ ਰਹੀਆਂ ਹੋਣਗੀਆਂ।
ਹਾਂਜੀ, ਬਹੁਤ ਜ਼ਿਆਦਾ ਜੀ।
ਤਾਂ ਪੂਰਾ ਲੱਗਦਾ ਵੀ ਬੱਚੇ ਸਾਡੇ ਇੰਟਰਨੈਸ਼ਨਲ ਪੱਧਰ ਤੇ ਓਲੰਪਿਕ ਤੱਕ ਨਾਮ,
ਹਾਂਜੀ ਹਾਂ, ਪੂਰਾ ਮਾਣ ਆ ਜੀ ਸਾਰੇ ਬੱਚਿਆਂ 'ਤੇ ਵੀ ਇੱਦਾਂ ਹੀ ਜਿੱਤ ਕੇ ਆਉਣਗੇ।
ਪੂਰਾ ਸਾਥ ਹੈ ਬੱਚਿਆਂ ਨਾਲ।
ਹਾਂਜੀ ਹਾਂ, ਪੂਰਾ ਜੀ, ਪੂਰੀ ਸਪੋਰਟ ਆ।